ਤੁਹਾਡਾ?
ਮੇਰਾ ਨਾਮ ਜੋਧਪ੍ਰੀਤ ਸਿੰਘ ਆ ਜੀ।
ਅੱਛਾ, ਕੀ ਮਸਲਾ ਬਾਈ ਪਿੰਡ ਨੈਣੇਵਾਲ ਦਾ ਇਹ?
ਪਿੰਡ ਨੈਣੇਵਾਲ ਦਾ ਮਿੱਟੀ ਦਾ ਕੋਈ ਰੌਲਾ ਸੀਗਾ, ਗਰੁੱਪ ਦੇ ਵਿੱਚ ਇਹਦੀ ਪਈ ਹੈਗੀ ਵੀ ਐਂ ਕਰਕੇ ਮਿੱਟੀ ਚੱਕੀ ਗਈ ਆ। ਉਹਨੇ ਫੋਨ ਚੱਕ ਕੇ ਵੀ ਮੇਰੇ ਤਾਏ ਦੇ ਲੜਕੇ ਨੂੰ ਫੋਨ ਲਾਇਆ ਤੇ ਗਾਲਾਂ ਕੱਢੀਆਂ ਜੀ। ਫਿਰ ਉਹਨੇ, ਚੱਲ ਮੈਂ ਕਿਹਾ ਵੀ ਆਪ ਨੂੰ ਗਾਲਾਂ ਕਾਹਤੋਂ ਕੱਢੀਆਂ ਗਈਆਂ, ਆਪਾਂ ਜਾ ਕੇ ਪੁੱਛਦੇ ਆ ਵੀ ਆਪਣਾ ਕੋਈ ਹੋਰ ਤਾਂ ਰੌਲਾ ਹੈ ਨਹੀਂਗਾ। ਤੇ ਫਿਰ ਉਹ ਫੋਨ ਲਾ ਕੇ ਧਮਕੀਆਂ ਦਿੰਦਾ, ਮੇਰੇ ਕੋਲ ਗੰਨ ਭਰੀ ਪਈ ਹੈਗੀ, ਮੈਂ ਐਂ ਠੋਕ ਦੂੰਗਾ। ਹੋਰ ਦੋ ਤਿੰਨ ਮੁੰਡਿਆਂ ਨੂੰ, ਉਹਨਾਂ ਨੂੰ ਵੀ ਫੋਨ ਲਾ ਕੇ ਕਿਹਾ।
ਕੌਣ ਦੇ ਰਿਹਾ ਧਮਕੀਆਂ?
ਜੱਸੂ ਘੱਗਾ ਗਾ, ਨਿੱਕੂ ਕੇ।
ਕੌਣ ਆ ਬੰਦਾ ਇਹ?
ਇਹ ਨੈਣੇਵਾਲ ਤੋਂ ਹੀ ਆਈ ਕੋਈ।
ਜੱਸੂ ਹੀ ਕਹਿੰਦਾ, ਜੱਸੂ ਘੱਗਾ।
ਕਹਿ ਦਿੰਦੇ।
ਨਹੀਂ, ਕਿਸੇ ਪਾਰਟੀ ਬਾਜੀ ਦਾ ਲੀਡਰ ਆ ਜਾਂ ਕਿਵੇਂ ਆ ਬੰਦਾ?
ਕਿਸੇ ਦਾ ਕੋਈ ਪਾਰਟੀ ਬਾਜੀ ਨਹੀਂ ਹੈਗੀ ਜੀ।
ਆ ਪਿੰਡ ਚ ਆਈ।
ਪਿੰਡ ਚ ਵੈਸੇ ਹੀ ਹੈਗਾ।
ਤੇ ਹੁਣ ਤੁਹਾਡੇ ਪਿੰਡ ਵਾਲੇ ਕੀ ਕਹਿੰਦੇ ਆ? ਉਹਨਾਂ ਦਾ ਸਾਥ ਕਿੱਧਰ ਆ ਗਿਆ ਪਿੰਡ ਵਾਲਿਆਂ ਦਾ?
ਪਿੰਡ ਵਾਲਿਆਂ ਦਾ ਸਾਥ ਤੁਹਾਡੇ ਸਾਹਮਣੇ ਹੀ ਆ ਜੀ, ਇੱਥੇ ਖੜੇ ਹੈਗੇ ਜਿਹੜੇ ਆਹ ਹੱਕ ਚ ਆਏ ਹੈਗੇ ਵੀ ਇੱਥੇ ਵੀ ਇਹ ਨਜਾਇਜ਼ ਮਾਈਨਿੰਗ ਜਿਹੜਾ ਇਹ ਮਿੱਟੀ ਕਾਹਤੋਂ ਚੱਕੀ ਗਈ ਹੈਗੀ।
ਸਾਰੇ ਆਪਣੇ ਤੇ ਬਾਕੀ ਜਿਹੜਾ ਸਾਡੇ ਤੇ ਉਹਨੇ ਰਪਟ ਦਿੱਤੀ ਆ।
ਰਪਟ ਦਿੱਤੀ ਹੈਗੀ ਜਿਹੜੀ, ਉਹਦੇ ਬਾਰੇ ਵੀ ਇਹ ਨਾਲ ਸਾਰੇ ਜਾਣਗੇ।
ਅੱਛਾ, ਕੀ ਨਾਂ ਹੈਗਾ ਤੁਹਾਡਾ ਜੀ?
ਮੇਰਾ ਨਾਮ ਰਿੰਕੂ।
ਬਾਈ, ਕੀ ਮਸਲਾ ਕੀ ਹੈ ਜਿਹੜਾ ਅੱਜ
ਇਹ ਬਾਈ, ਇਹ ਪੰਚਾਇਤੀ ਵਾਹਣ ਆ ਤੇ ਇੱਥੇ ਮਿੱਟੀ ਚੱਕੀ ਗਈ ਆ। ਐ ਨਹੀਂ ਪਤਾ ਵੀ ਕੀਹਤੋਂ ਪੁੱਛ ਕੇ ਚੱਕੀ ਗਈ ਆ। ਕੱਲ ਗਰੁੱਪ 'ਚ ਮੁੰਡਿਆਂ ਨੇ ਵੀਡੀਓ ਪਾਤੀ, ਜਿਹੜਾ ਜੱਸੂ ਆ, ਉਹਨੇ ਰਾਤ ਮੈਨੂੰ ਗਾਲਾਂ ਕੱਢੀਆਂ। ਕਹਿੰਦਾ ਵੀ ਤੂੰ ਕੌਣ ਹੁੰਨਾ, ਮਾਵਾਂ ਭੈਣਾਂ ਨੇ ਬਹੁਤ ਗਾਲਾਂ ਕੱਢੀਆਂ। ਬਾਅਦ 'ਚ ਮੈਂ ਉਹਨੂੰ ਜਾ ਕੇ, ਮੈਂ ਉਹਦੇ ਨਾਲ ਲੜਿਆ, ਮੈਂ ਗਾਲਾਂ ਕੱਢੀਆਂ। ਉਹਨੂੰ ਕੀ ਇਸ ਗੱਲ ਦਾ ਦੁੱਖ ਸੀ, ਮਿੱਟੀ ਚੱਕੀ ਆ ਨਾ ਚੱਕੀ ਆ, ਪੁੱਛ ਤਾਂ ਸਕਦਾ ਪਿੰਡ। ਉਹਦਾ ਕੀ ਐਡਾ ਉਹ ਲੱਗੀਆਂ ਉਹਨੂੰ ਮਿਰਚਾਂ ਵੀ ਕਿਉਂ? ਇਹ ਪੁੱਛਿਆ ਜਾਵੇ, ਉਹਨੂੰ ਵੀ ਪੁੱਛਿਆ ਜਾਵੇ, ਜਾਂ ਉਹ ਵਿੱਚ ਹੱਕਦਾਰ ਹੋਵੇ ਤਾਂ ਲੱਗੀਆਂ ਹੋਣੀਆਂ ਮਿਰਚਾਂ ਉਹਨੂੰ।
ਚੱਕੀ ਕਿਹਨੇ ਹੈਗੀ ਮਿੱਟੀ?
ਇਹ ਪਤਾ ਨਹੀਂ, ਚੱਕੇ ਪਿੰਡ 'ਚ ਪਈ ਆ, ਭਦੌੜ ਗਈ ਆ 1500 ਰੁਪਏ ਨੂੰ ਟਰਾਲੀ। ਤੇ ਦੋ ਥਾਂ ਪਿੰਡ ਸਿੱਟੀ ਆ।
ਚੱਕੀ ਕਿੱਥੋਂ ਗਈ ਆ, ਕਿੰਨੇ ਏਰੀਏ ਚੋਂ?
ਪੰਚਾਇਤੀ ਜ਼ਮੀਨ 'ਚ ਚੱਕੀ ਗਈ ਆ, ਪੰਚਾਇਤੀ ਜ਼ਮੀਨ 'ਚ। ਤੇ ਆਹ ਦਰਖਤ ਸਾਰੇ ਪੱਟੇ ਗਏ ਆ। ਆਹ ਬਾਕੀ ਨਾਲ ਨਾਲ ਸਾਰੀ ਦਿਖਾ ਦਿਓ। ਘੱਟੋ ਘੱਟ ਨਾ ਵਾਲਾ 2-2.5 ਲੱਖ ਦੀ ਮਿੱਟੀ ਚੱਕੀ ਗਈ ਸੀ।
ਇਹ ਤੁਸੀਂ ਕਿੰਨੇ ਟਾਈਮ ਤੋਂ ਇਹਨੂੰ ਵਾਹੀ ਯੋਗ ਕਰਕੇ ਠੇਕੇ ਤੇ ਦਿੰਦੇ ਆ ਰਹੇ ਹੋ ਇਹਨੂੰ ਜ਼ਮੀਨ ਨੂੰ?
ਇਹ ਤਾਂ ਬਹੁਤ ਟਾਈਮ ਹੋ ਗਿਆ ਬਈ, ਕਿੰਨਾ ਟਾਈਮ ਹੋ ਗਿਆ ਉਹ? ਹਾਂ।
ਓਕੇ। ਨਹੀਂ, ਮਿੱਟੀ ਚੱਕਣ ਦੀ ਕੋਈ ਨੌਬਤ ਸੀਗੀ, ਮੰਨ ਲਾ ਵੀ ਕੋਈ ਲੋੜ ਪਈ ਆ ਜਾਂ ਵੈਸੇ ਹੀ ਚੱਕ ਲਿਆ?
ਕੋਈ ਨੌਬਤ ਨਹੀਂ, ਕੋਈ ਪਿੰਡ ਨੂੰ ਨਹੀਂ ਪੁੱਛਿਆ ਗਿਆ, ਨਾ ਕੋਈ ਪੰਚਾਇਤ ਨੇ ਪਿੰਡ ਨੂੰ ਦੱਸਿਆ। ਪਤਾ ਨਹੀਂ ਇਹ ਕਿਵੇਂ ਚੱਕੀ ਆ, ਇਹ ਪਤਾ ਰੱਬ ਜਾਣਦਾ ਜਾਂ ਪੰਚਾਇਤ ਦੱਸ ਸਕਦੀ ਆ, ਜਾਂ ਫਿਰ ਜੱਸੂ ਨੂੰ ਦੁੱਖ ਲੱਗਿਆ ਉਹ ਦੱਸ ਸਕਦਾ।
ਤੇ ਤੁਸੀਂ ਇਹਦੀ ਦਰਖਾਸਤ ਦਿੱਤੀ ਆ ਕਿਤੇ ਹੁਣ ਤੱਕ?
ਤਨਖਾਹ ਤੇ ਕੋਈ ਨਹੀਂ ਦਿੱਤੀ ਬਾਈ, ਤੈਨੂੰ ਯਾਰ ਸੱਦਿਆਗਾ, ਵੀਡੀਓ ਬਣਾਉਣ ਲੱਗੇ। ਇਹ ਤੋਂ ਬਾਅਦ ਦੇਵਾਂਗੇ ਗਾਂਹ, ਇਹ ਤੋਂ ਬਾਅਦ ਵੀਡੀਓ ਤੇ ਜਾਵਾਂਗੇ।
ਨਾਂ ਹੈਗਾ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਨੈਣੇਵਾਲ ਦਾ ਰਹਿਣ ਵਾਲਾ ਜੀ।
ਅੱਛਾ ਬਾਈ, ਜਿਹੜਾ ਇਹ ਸਾਰਾ ਮਸਲਾ ਹੋਇਆਗਾ, ਕਿਉਂ ਹੋਇਆ, ਕੀ ਕਾਰਨ ਆ, ਕਿੱਥੇ ਖੜੀ ਆ ਗੱਲ ਹੁਣ?
ਗੱਲ ਬਾਈ ਇੱਥੇ ਖੜੀ ਆ, ਕੱਲ ਮਿੱਟੀ ਚੱਕੀ ਜਾ ਰਹੀ ਸੀ ਦੋ ਦਿਨਾਂ ਤੋਂ, ਠੀਕ ਹੈ ਨਾ? ਵੀਰਾ ਰਿੰਕੂ ਆ, ਇਹ ਵੀ ਪਿੰਡ ਦਾ ਨੈਣੇਵਾਲ ਦਾ ਰਹਿਣ ਵਾਲਾ, ਇਹਨੇ ਆ ਕੇ ਦੇਖੀ ਇਹ ਚੀਜ਼ ਵੀ ਮਿੱਟੀ ਚੱਕੀ ਗਈ ਆ। ਇਹਨੇ ਜਾ ਕੇ ਵੀਡੀਓ ਬਣਾ ਕੇ ਗਰੁੱਪ 'ਚ ਪਾਈ। ਇਹਨੇ ਕਿਸੇ ਦਾ ਨਾਂ ਨਹੀਂ ਲਿਆ, ਕੁਛ ਨਹੀਂ ਕਿਹਾ। ਇਹਨੇ ਸਿਰਫ ਇਹ ਇੱਕ ਸਵਾਲ ਕੀਤਾ ਸੀਗਾ ਵੀ ਇਹ ਮਿੱਟੀ ਕਿਹਨੂੰ ਪੁੱਛ ਕੇ ਚੁਕਾਈ ਗਈ ਆ, ਮੈਂਬਰਾਂ ਨੂੰ ਪੁੱਛ ਕੇ ਚੁਕਾਈ ਗਈ ਆ, ਸਰਪੰਚ ਨੂੰ ਪੁੱਛ ਕੇ ਚੁਕਾਈ ਗਈ ਆ। ਇਸ ਤੋਂ ਬਾਅਦ ਉਹਦੇ ਵਿੱਚ ਇਹ ਬੰਦੇ ਨੂੰ ਪਿੰਡ ਚੋਂ ਫੋਨ ਗਿਆ ਜੱਸੂ ਦਾ, ਠੀਕ ਆ, ਉਹੀ ਗੱਲ ਹੋਈ ਸੀ ਨਾ। ਇਹਦੇ ਕਹਿਣ ਅਨੁਸਾਰ ਵੀ ਇਹਨੂੰ ਫੋਨ ਗਿਆ, ਉਹ ਬੰਦੇ ਨੇ ਇਹਨੂੰ ਗਾਲ ਕੱਢੀ। ਇਹਨੇ ਮੁੜ ਕੇ ਗਰੁੱਪ ਚ ਪਾਤਾ, ਠੀਕ ਹੈ ਨਾ, ਵੀ ਭਾਈ ਮੈਂ ਇੱਥੇ ਆ ਗਿਆ, ਮੈਨੂੰ ਮਿਲ ਲਾ, ਵੀ ਤੂੰ ਗਾਲਾਂ ਨਾ ਕੱਢ।
ਪਿੰਡ ਵਾਲੇ ਗਰੁੱਪ ਚ ਕਿਸੇ 'ਚ?
ਹਾਂ। ਤੇ ਇਸ ਤੋਂ ਬਾਅਦ ਬਾਈ ਜਿਹੜਾ ਉਹ ਜੱਸੂ ਨਾਂ ਦਾ ਬੰਦਾ ਹੈਗਾ, ਠੀਕ ਆ, ਉਹ ਨਜਾਇਜ਼ ਚੀਜ਼ਾਂ ਕਰ ਰਿਹਾ ਪਿੰਡ 'ਚ। ਤੇ ਇੱਕ ਨਾ ਸਾਡੀ ਫਿਰਨੀ ਤੇ, ਸੰਧੂ ਕਲਾਂ ਵਾਲੀ ਫਿਰਨੀ ਤੇ ਹੱਥ ਹੈਗਾ ਜਿਹੜਾ ਉਹਨੇ ਰੋਕ ਰੱਖਿਆ। ਦੂਜੀ ਗੱਲ, ਆਪਾਂ ਸਰਕਾਰੀ ਜਿਹੜੀ ਆਪਣੀ ਹੁੰਦੀ ਆ ਸੜਕ, ਉਹ ਤੇ ਮਿੱਟੀ ਨਹੀਂ ਪਾ ਸਕਦੇ, ਉਹ ਤੇ ਉਹਨੇ ਮਿੱਟੀ ਪਾਤੀ। ਮਿੱਟੀ ਜਦੋਂ ਪਾਤੀ, ਉਹ ਥਾਂ ਉੱਚਾ ਹੋ ਗਿਆ, ਜਿਹੜਾ ਇੱਧਰਲਾ ਪਾਸਾ ਸੀ ਉਹ ਨੀਵਾਂ ਹੋ ਗਿਆ। ਉੱਥੇ ਮੇਰਾ ਘਰ ਆ ਬਾਈ, ਠੀਕ ਹੈ ਨਾ, ਉੱਥੇ ਟੋਬਾ ਲੱਗ ਜਾਂਦਾ, ਉਹ ਤੇ ਕੋਈ ਸੁਣਵਾਈ ਨਹੀਂ ਹੈਗੀ, ਕਿਸੇ ਨੇ ਕੁਛ ਨਹੀਂ ਉਹ ਕੀਤਾ ਗਾ। ਮੈਂ ਇੱਕ ਦੋ ਮੈਂਬਰਾਂ, ਸਰਪੰਚ ਮੈਂਬਰਾਂ ਨੂੰ ਕਿਹਾ ਗਾ ਤੇ ਉਹ ਮੈਨੂੰ ਕਹਿੰਦੇ ਬਾਈ ਤੂੰ ਵੀ ਮਿੱਟੀ ਪਾ ਲਾ। ਕੀ ਇਹ ਨਜਾਇਜ਼ ਮਿੱਟੀ ਪਾ ਸਕਦੇ ਆਪਾਂ ਸੜਕ ਤੇ? ਮੈਨੂੰ ਇਹ ਚੀਜ਼ ਦਾ ਜਵਾਬ ਵੀ ਚਾਹੀਦਾ।
ਜਿਹੜੀ ਇੱਥੋਂ ਮਿੱਟੀ ਚੱਕੀ ਗਈ, ਉਹ ਗਈ ਕਿੱਥੇ ਆ ਮਿੱਟੀ ਉਹ?
ਉਹ ਪਿੰਡ 'ਚ ਗਈ ਆ ਤੇ ਜਾਂ ਫਿਰ ਬਾਹਰ ਗਈ ਆ।
ਨਹੀਂ, ਕਿੱਥੇ ਸਿੱਟੀ ਆ? ਸਰਕਾਰੀ ਥਾਂ ਤੇ, ਕਿਸੇ ਧਾਰਮਿਕ ਸੰਸਥਾ ਤੇ?
ਜਗ੍ਹਾ ਤੇ ਸਿੱਟੀ ਹੈ ਜੀ ਮਿੱਟੀ ਇਹ ਸਾਰੀ।
ਨਹੀਂ, ਇਹਨਾਂ ਨੇ ਵੇਚੀ ਆ ਉਹ?
ਹਾਂ, ਉਹ ਵੇਚੀ ਗਈ ਹੈ ਜੀ ਮਿੱਟੀ।
ਇਹਦਾ ਵਿਰੋਧ ਕਿਉਂ ਨਹੀਂ ਹੋਇਆ ਜਦੋਂ ਮਿੱਟੀ ਚੱਕੀ ਜਾ ਰਹੀ ਸੀ ਉਦੋਂ?
ਵਿਰੋਧ ਵੀਰੇ ਇਹ ਤਾਂ ਨਹੀਂ ਹੋਇਆ, ਵਿੱਚ ਪਿੰਡ ਦੇ ਅੱਧੇ ਲੋਕ ਉੱਧਰ ਜਾ ਕੇ ਖੜ ਜਾਂਦੇ ਆ, ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ।
ਚਮਕੌਰ ਸਿੰਘ ਹੈ ਜੀ।
ਤੁਸੀਂ ਵੀ ਪੰਚਾਇਤ ਮੈਂਬਰ ਹੋ ਜੀ?
ਹਾਂਜੀ, ਮੇਰੇ ਘਰ ਦੇ ਪੰਚਾਇਤ ਮੈਂਬਰ ਹੈ ਜੀ।
ਅੱਛਾ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੁਣ ਇੰਨਾ ਤਾਮਝਾਮ ਰੌਲਾ ਜਿਹੜਾ ਪੈ ਰਿਹਾ ਹੈਗਾ?
ਇਹ ਰੌਲਾ ਪੈ ਰਿਹਾ ਜੀ, ਇਹਦਾ ਕੋਈ ਮਤਾ ਵਗੈਰਾ ਵੀ ਨਹੀਂ ਪਿਆ ਜੀ, ਨਾ ਹੀ ਸਾਡੇ ਕੋਈ ਧਿਆਨ 'ਚ ਲਿਆਂਦੀ ਗਈ ਹੈ ਸਰਪੰਚ ਸਾਹਿਬ ਨੇ ਗੱਲ ਵੀ ਇਹ ਮਿੱਟੀ ਚੱਕਣੀ ਹੈ। ਇਹ ਐਸਸੀ, ਸਾਡੀ ਐਸਸੀ ਟੱਕ ਹੈ ਜੀ, ਐਸਸੀ ਪਰਿਵਾਰ ਦੀ ਬੋਲੀ ਲੈ ਕੇ ਇਹ ਵਾਹਣ ਲੈਂਦਾ। ਤੇ ਅਸੀਂ ਸਰਪੰਚ ਸਾਹਿਬ ਨੂੰ ਵੀ ਪੁੱਛਿਆ, ਉਹ ਸਾਬਕਾ ਸਰਪੰਚ ਹੈ ਜਿਹਦੇ ਕੋਲੇ ਹੈਗਾ ਜੀ ਇਹ ਹੁਣ ਠੇਕੇ ਤੇ ਵਾਹਣ, ਤੇ ਉਹਨੂੰ ਵੀ ਪੁੱਛਿਆ, ਮੈਂ ਕਿਹਾ ਵੀ ਆਪਣਾ ਕੋਈ ਮਤਾ ਵਗੈਰਾ, ਉਹ ਕਹਿੰਦਾ ਨਹੀਂ ਪਿਆ। ਮੈਂ ਕਿਹਾ ਯਾਰ ਇਹ ਫਿਰ ਮਿੱਟੀ ਕਿਉਂ ਚੁਕਾਈ ਹੈ? ਉਹ ਕਹਿੰਦਾ ਯਾਰ ਚੁਕਾਤੀ, ਕਹਿੰਦਾ ਵੀ ਮੇਰੇ ਘਾਰੇ ਵਗੈਰਾ ਪੈ ਰਹੇ ਸੀ ਕਹਿੰਦਾ। ਤੇ ਵੀ ਊਂ ਵੈਸੇ ਕੋਈ ਮਤਾ ਵਗੈਰਾ ਨਹੀਂ ਪਿਆ ਵਾ ਤੇ ਇਹ ਚੱਕੀ ਗਈ ਨਜਾਇਜ਼ ਮਾਈਨਿੰਗ ਹੈ।
ਅੱਛਾ ਬਾਈ ਜੀ, ਕੀ ਨਾਂ ਗਾ ਤੁਹਾਡਾ?
ਸਾਡਾ ਨਾਮ ਕੁਲਦੀਪ ਸਿੰਘ ਹੈ ਵੀਰੇ।
ਪੰਚਾਇਤ ਮੈਂਬਰ ਹੋ ਤੁਸੀਂ ਮੌਜੂਦਾ? ਅੱਛਾ ਬਾਈ, ਜਿਹੜੀ ਇਹ ਮਿੱਟੀ ਚੱਕੀ ਗਈ ਹੈਗੀ ਇਹ ਪੰਚਾਇਤੀ ਜ਼ਮੀਨ ਦੇ ਵਿੱਚੋਂ, ਕੋਈ ਇਹਦਾ ਜਾਂ ਕੋਈ ਮਤਾ ਪਿਆ ਹੋਵੇ, ਤੁਹਾਡੇ ਧਿਆਨ 'ਚ ਹੋਵੇ, ਜਾਂ ਇਹਦਾ ਕਿਸੇ ਗੱਲ ਦਾ ਪਹਿਲਾਂ ਵਿਰੋਧ ਹੋਇਆ ਹੋਵੇ ਜਾਂ ਗੱਲ ਚੱਲੀ ਹੋਵੇ?
ਨਹੀਂ ਵੀਰੇ, ਸਾਨੂੰ ਇਹ ਗੱਲ ਦਾ ਕੋਈ ਨਹੀਂ ਪਤਾ। ਸਾਨੂੰ ਤਾਂ ਕੱਲ੍ਹ ਆ ਕੇ ਮੁੰਡਿਆਂ ਨੇ ਦੱਸਿਆ ਹੈਗਾ ਵੀ ਐਂ ਕਰਕੇ, ਜਾਂ ਸਾਨੂੰ ਗਰੁੱਪ 'ਚੋਂ ਪਤਾ ਲੱਗਿਆ ਵੀ ਮਾਈਨਿੰਗ ਹੋ ਰਹੀ ਹੈ ਇਹਦੇ ਵਿੱਚ। ਉਦੋਂ ਬਾਅਦ ਇੱਥੇ ਜਦੋਂ ਇਕੱਠ ਹੋਇਆ, ਅਸੀਂ ਆਏ ਹਾਂ ਵੀ ਗਲਤ ਕਿਹੜਾ ਗੱਲ ਆ।
ਇਹਦੀ ਤੁਸੀਂ ਕੋਈ ਮਹਿਕਮੇ ਸੰਬੰਧਿਤ ਵਿਭਾਗ ਨੂੰ ਕੋਈ ਇੰਟੀਮੇਸ਼ਨ ਦਿੱਤੀ ਆ ਕੋਈ ਇਹਦੀ?
ਹਾਂ ਜੀ, ਹੁਣ ਜਿਵੇਂ ਪਤਾ ਲੱਗਿਆ, ਇਸ ਤੋਂ ਬਾਅਦ ਅਸੀਂ ਬੀਡੀਓ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਅੱਜ ਜਾਵਾਂਗੇ।
ਅੱਜ ਜਾਂਦੇ ਹਾਂ।
ਕਿੱਦਣ ਦੀ ਗੱਲ ਆ ਜੀ ਇਹ?
ਇਹ ਹੋ ਗਏ 2 ਦਿਨ ਜੀ।
ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਮਿੱਟੀ ਇੱਥੋਂ ਚੱਕੀ ਗਈ ਹੈ, ਕੀ ਕਾਰਵਾਈ ਹੋਈ ਹੈ ਇਹਦੇ ਤੇ ਜਾਂ ਕੀ ਕਾਰਵਾਈ ਕਰਾਉਣ ਜਾ ਰਹੇ ਹੋ?
ਇਹ ਬਈ ਆਪਣੇ ਸਾਰੇ ਪਿੰਡ ਦੇ ਨਾਲ ਹੀ ਆਪਾਂ ਸਾਰੇ, ਸਾਡੀ ਪੰਚਾਇਤ ਹੈ ਆ, ਖੜੇ ਆਪਾਂ ਮੈਂਬਰ ਹੀ, ਤੇ ਸਾਨੂੰ ਕੋਈ ਪੁੱਛ ਦੱਸ ਨਹੀਂ ਹੋਈ ਇਸ ਬਾਰੇ ਵੀ ਅਸੀਂ ਚੱਕਣੀ ਹੈ ਜਾਂ ਕਿਵੇਂ ਆ, ਨਾ ਕੋਈ ਮਤਾ ਪਾਸ ਹੋਇਆ, ਨਾ ਕੋਈ ਗੱਲਬਾਤ ਹੋਈ ਆ। ਇਹਦਾ ਜਦੋਂ ਵੀਡੀਓ ਪਈ ਸਾਨੂੰ ਵੀ ਉਦੋਂ ਹੀ ਪਤਾ ਲੱਗਿਆ ਬਾਈ।
ਕਿੰਨੇ ਪੰਚਾਇਤ ਮੈਂਬਰ ਇਹਦੇ ਵਿਰੋਧ ਚ ਆ ਤੇ ਕਿੰਨੇ ਉਹਨਾਂ ਦੇ ਪੱਖ ਚ ਆ ਕੇ ਦੂਜਿਆਂ ਦੇ?
ਪੰਚਾਇਤ ਮੈਂਬਰ ਸਾਰੇ ਹੀ ਆਏ ਆ ਅਸੀਂ ਵਿਰੋਧ ਚ।
ਉਧਰ ਕੋਈ ਧਿਰ ਖੜੀ ਹੋਵੇ ਕੋਈ?
ਨਹੀਂ, ਉਧਰ ਨਹੀਂ।
ਚੱਕੀ ਗਈ ਹੈ, ਕਿੰਨਾ ਕੁ ਨੁਕਸਾਨ ਆ ਤੇ ਕਿੰਨੀ ਕੁ ਡੂੰਘਾਈ ਤੱਕ ਇਹ ਚੱਕੀ ਗਈ ਹੈ? ਅੰਦਾਜ਼ਨ ਕੀ ਲੱਗਦਾ, ਕਿੰਨੀਆਂ ਕੁ ਟਰਾਲੀਆਂ ਹੋਣਗੀਆਂ ਜਿਹੜੀਆਂ ਭਰੀਆਂ ਗਈਆਂ ਹੋਣਗੀਆਂ ਜਾਂ ਟਰਾਲੇ?
ਘੱਟੋ ਘੱਟ 100 150 ਟਰਾਲੀ ਚੱਕੀ ਗਈ ਹੈ। ਤੇ ਮੰਨ ਕੇ 1500 ਰੁਪਏ ਦੇ ਹਿਸਾਬ ਨਾਲ ਵਿਕੀ ਵੀ ਆ, ਕੋਈ 800 ਦੇ ਨਾਲ, ਕੋਈ 1500 ਦੇ ਹਿਸਾਬ ਨਾਲ ਟਰਾਲੀ ਵਿਕੀ ਹੈ ਜੀ।
ਕਿੰਨੇ ਦਿਨਾਂ 'ਚ ਇਹ ਕੰਮ ਨੂੰ ਅੰਜਾਮ ਦਿੱਤਾ ਗਿਆ?
2-3 ਦਿਨ ਹੋ ਗਏ ਜੀ, ਕਿਸੇ ਨੂੰ ਪਤਾ, ਸਾਸੀ ਪੰਚਾਇਤ ਮੈਂਬਰ ਨਹੀਂ, ਸਾਨੂੰ ਪਤਾ ਹੀ ਨਹੀਂ ਗੱਲ ਦਾ, ਨਾ ਕੋਈ ਮਤਾ ਪਾਇਆ ਵਾ ਇਹਦੇ 'ਚ।
ਇਹ ਕਹਿੰਦੇ ਦਰਖਤਾਂ ਦਾ ਵੀ ਕੋਈ ਨੁਕਸਾਨ ਕੀਤਾ ਗਿਆ?
ਦਰਖਤ ਵੀ ਪੱਟੇ ਗਏ, ਕੋਲੇ ਪਏ ਜੀ, ਦਰਖਤ ਵੀ ਪੱਟੇ ਗਏ ਜੀ।
ਕਿੰਨੇ ਦਰਖਤ ਪੱਟੇ ਨੇ ਉਹ?
ਦਰਖਤ ਹੈਗਾ ਜੀ ਘੱਟੋ 8-10 ਦਰਖਤ ਆ ਜੀ।
ਨਹੀਂ, ਉਹ ਕਿਸੇ ਗੱਲ ਦਾ ਕੋਈ ਅੜਿੱਕਾ ਲਾ ਰਹੇ ਸੀ ਜਾਂ ਸਾਈਡਾਂ ਤੇ ਸੀਗੇ ਮਿੱਟੀ ਕੋਲ?
ਬਸ ਮਿੱਟੀ ਚੁਕਾਉਣ ਦੇ ਮਾਰੇ ਨੇ ਪੱਟਤੇ ਇਹਨਾਂ ਨੇ। ਇੱਕ ਜੀ ਹਾਤਾ ਆਪਣੇ ਪਿੰਡ ਦਾ, ਤੇ ਉਹ ਵੀ ਜਸਪ੍ਰੀਤ ਸਿੰਘ ਜੱਸੂ ਰੋਕੀ ਬੈਠੇ ਆ, ਤੇ ਉਹ ਵੀ ਅਸੀਂ ਛੁਡਾਉਂਦੇ ਨਾ ਕੁਝ ਕਿ ਆ ਦਰਖਾਸਤਾਂ ਦਿੱਤੀਆਂ, ਸਾਡੇ ਨਾਲ ਕੋਈ ਸਾਡੀ ਸੁਣਵਾਈ ਨਹੀਂ ਹੋਈ ਉਹਦੇ 'ਚ ਵੀ। ਸੈਕਟਰੀ ਸਾਹਿਬ ਨੂੰ, ਬੀਡੀਓ ਸਾਹਿਬ ਨੂੰ, ਸਾਰੀਆਂ ਅਸੀਂ ਵੀ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਵਾਈ ਨਹੀਂ। ਹਾਤਿਆਂ ਦੀ ਵੀ ਅੱਜ ਖਬਰ ਲਵਾਉਣਾ, ਤੁਹਾਨੂੰ ਲੈ ਕੇ ਚੱਲਾਂਗਾ, ਉਹਦੀ ਵੀ ਖਬਰ ਲਵਾਓ ਜੀ। ਕੰਧਾਂ ਕੱਢੀ ਬੈਠਾ, ਗੇਟ ਲੱਗੀ ਹੋਈ ਹੈ ਜੀ ਹਾਤਿਆਂ ਦੀ।
ਤੁਹਾਡਾ ਜੀ? ਤੇਜਾ ਸਿੰਘ ਜੀ। ਤੇਜਾ ਸਿੰਘ ਜੀ, ਜਿਹੜਾ ਆਹ ਹਾਤੇ ਦਾ ਕੋਈ ਰੌਲਾ ਦੱਸਦੇ, ਕੀ ਰੌਲਾ ਅਸਲ 'ਚ ਇਹ ਕਦੋਂ ਕੁ ਦਾ?
ਇਹ 2 ਕਨਾਲਾਂ 5 ਮਰਲੇ ਆ ਜੀ।
ਚੁੱਪ ਕਰਾਇਓ ਉਹਨਾਂ ਨੂੰ।
2 ਕਨਾਲਾਂ 5 ਮਰਲੇ ਆ। ਇਹਨੇ ਆਹ ਦੂਹਰੀ ਕੰਧ ਸੀ, ਉੱਥੋਂ ਤੱਕ ਟੱਟੀ ਖਾਨਾ ਬਣਾਇਆ ਵਾ ਸੀ, ਮਾਰ ਮਾਰ ਟਰੈਕਟਰ ਸਾਰੀ ਕੱਢ ਕੇ ਆਪਦੇ ਅੰਦਰ।
ਕਿਹਨੇ ਕਰੀ ਹੈ ਜੀ ਇਹ?
ਇਹ ਜੱਸੂ ਨੇ।
ਕਿੰਨਾ ਟਾਈਮ ਹੋ ਗਿਆ ਕੀਤੀ ਨੂੰ?
ਆ ਮਹੀਨਾ 2 ਮਹੀਨੇ ਹੋਏ ਹੁਣ।
ਤੇ ਕਿੰਨੇ ਟਾਈਮ ਤੋਂ ਇਹ ਹਾਤੇ ਦੇ ਤੌਰ ਤੇ ਪਹਿਲਾਂ ਵਰਤੀ ਜਾਂਦੀ ਸੀ, ਰੋਕਣ ਤੋਂ ਪਹਿਲਾਂ?
ਤੇ ਪਹਿਲਾਂ ਤਾਂ ਚੱਲਦੀ ਸੀ ਉਹੀ, ਹੁਣ 2-3 ਸਾਲਾਂ ਦਾ ਇਹਨਾਂ ਨੇ ਆਪਦਾ ਕਬਜ਼ਾ ਕਰ
ਇਹਦੀ ਤੁਸੀਂ ਚੱਕੀ ਨਹੀਂ, ਆਵਾਜ਼ ਨਹੀਂ ਚੱਕੀ ਇਹਦੇ ਖਿਲਾਫ ਤੁਸੀਂ?
ਆਵਾਜ਼ ਬਾਈ ਕੋਈ ਚੱਕਣ ਹੀ ਨਹੀਂ ਦਿੰਦਾ।
ਚੱਕਣ ਹੀ ਨਹੀਂ ਦਿੰਦਾ। ਦੋਨੇ ਸਰਪੰਚ ਇਹਨਾਂ ਨਹੀਂ ਦੇ ਆ। ਮੈਂਬਰਾਂ ਨੂੰ ਪੁੱਛ ਲਓ, ਅੱਧੇ ਮੈਂਬਰ ਹੋ ਕੇ ਕਰਕੇ ਸੁਣਦੇ ਹੀ ਨਹੀਂ ਕੋਈ। ਉਹ ਕਹਿੰਦਾ ਜੀ ਪਾੜ ਦਿਓ, ਦਰਖਾਸਤ ਉੱਤੇ ਪੜਾ ਦਿੰਦੇ।
ਇਹ ਜੀ ਅਸੀਂ ਜਦੋਂ ਇਹ ਆਹ ਕੰਧ ਕੱਢੀ ਹੈ ਜੀ, ਉਦੋਂ ਅਸੀਂ ਦਰਖਾਸਤ ਦਿੱਤੀ ਸੀ ਸਾਰੀ ਪੰਚਾਇਤ ਨੇ ਜੀ, ਸਰਪੰਚ ਨੇ ਵੀ ਮੋਹਰ ਲਾ ਕੇ ਦਿੱਤੀ ਸੀ, ਐਮਐਲਏ ਨੇ ਵੀ ਮਾਰਕਾ ਕਰਕੇ ਦਿੱਤੀ ਸੀ, ਜੀਡੀਪੀਓ ਨੂੰ ਦਰਖਾਸਤ ਦਿੱਤੀ ਆ, ਪਰ ਉਸ ਤੋਂ ਬਾਅਦ ਇਹ ਤੇ ਹਾਲ ਤੱਕ 6 ਮਹੀਨੇ ਹੋ ਗਏ, 7, ਉਸ ਚੀਜ਼ ਤੇ ਹਾਲ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਕਹਿੰਦਾ ਜੀ ਪਾੜ ਦਿਓ।
ਅੱਡੇ ਤੇ ਮੈਨੂੰ ਕਿਹਾ, ਕਹਿੰਦਾ ਜੇ ਪੈਸਾ ਕੁਛ ਮਰਜ਼ੀ ਕਰਾ ਸਕਦਾ, ਕਹਿੰਦਾ ਪੈਸੇ ਸਿਰ ਤੇ ਮੈਂ ਜੋ ਮਰਜ਼ੀ ਕਰਾ ਸਕਦਾ। ਅੱਡੇ ਤੇ ਜਾ ਕੇ ਪੁੱਛ ਲਿਆ ਬੰਦੇ ਨੇ, ਮੈਨੂੰ ਇਹ ਗੱਲ ਵੀ ਕਹੀ।
ਕਿਹੜੇ ਬੰਦੇ ਨੇ?
ਜੱਸੂ ਨੇ।
ਓਕੇ। ਹੋਰ ਕੌਣ ਸੀ ਨਾਲ?
ਪੈਸੇ ਨਾਲ ਜੋ ਮਰਜ਼ੀ ਕਰ ਸਕਦਾ, ਕਹਿੰਦਾ ਜਿਹੜਾ ਮਰਜ਼ੀ ਬੰਦਾ ਖਰੀਦ ਸਕਦਾ।
ਕੱਲਾ ਕਿ ਹੋਰ ਵੀ ਬੰਦੇ ਸੀ ਇਹਦੇ ਨਾਲ ਪਿੰਡ ਦੇ?
ਕੱਲਾ ਸੀਗਾ ਇਹ ਖੜਾ ਉੱਥੇ ਅੱਡੇ। ਮੈਂ ਉੱਥੇ ਤਾਂ ਛੇੜ ਕੇ ਹਟਿਆ ਸੀ।
ਹਾਤਾ ਛਡਾਇਆ ਜੀ।
ਕੰਧ ਕੱਢੀ ਹੱਥ ਕੇ ਹਾਤਾ ਛਡਾਇਆ ਜਾਵੇ ਜੀ। ਆਹ ਕੰਧ ਨੂੰ ਕੱਢ ਕੇ ਉਹ ਕਰੇ ਬੈਠਾ, ਛਡਾਇਆ ਜਾਵੇ ਸਾਨੂੰ।
ਆਪਦਾ ਕਬਜ਼ਾ ਕਰੀ ਬੈਠਾ ਜੀ। ਬਾਹੀ ਬੈਠਾ।
ਜੱਸੂ ਜੀ, ਇੱਕ ਪਿੰਡ ਦਾ ਨੈਣੇਵਾਲ ਦਾ ਤੁਹਾਡੇ ਦਾ ਮਸਲਾ ਹੈਗਾ, ਇਹ ਕੱਲ੍ਹ ਦਾ ਪਰਸੋਂ ਦਾ ਚੱਲੀ ਜਾਂਦਾ। ਇੱਕ ਉਹ ਕਹਿ ਰਹੇ ਆ ਵੀ ਜਿਹੜੀ ਸਰਕਾਰੀ ਮਿੱਟੀ ਆ ਵੀ ਉਹ ਵੇਚੀ ਗਈ ਆ। ਕੀ ਮਸਲਾ ਕੀ ਆ ਅਸਲ ਦੇ ਵਿੱਚ, ਮਾੜਾ ਕਲੀਅਰ ਕਰੋ ਜੀ।
ਜਿਹੜੀ ਸਰਕਾਰੀ ਮਿੱਟੀ ਵੇਚੀ ਗਈ ਆ, ਨਾ ਤਾਂ ਮੇਰੇ ਕੋਲੇ ਪੰਚਾਇਤੀ ਵਾਹਣ ਆ, ਨਾ ਮੈਂ ਕੋਈ ਮੈਂਬਰ ਆ, ਨਾ ਹੀ ਮੇਰਾ ਉਹ 'ਚ ਕੋਈ ਲੈਣ ਦੇਣਾ, ਟਰੈਕਟਰ ਮੇਰਾ ਨਹੀਂ, ਜੇਸੀਬੀ ਮੇਰੀ ਨਹੀਂ, ਮੇਰਾ ਉਹ 'ਚ ਰੋਲ ਹੀ ਨਹੀਂ ਕੋਈ।
ਠੇਕੇ ਤੇ ਵਾਹਣ ਕਿਸੇ ਕੋਲੇ ਆ, ਦਿੱਤਾ ਪੰਚਾਇਤ ਨੇ ਨਵੀਂ ਨੇ ਆ, ਮੇਰਾ ਚ ਕੀ ਲੈਣ ਦੇਣਾ?
ਤੁਹਾਡਾ ਨਾਂ ਕਿਉਂ ਉਛਾਲਿਆ ਜਾ ਰਿਹਾ ਵਿੱਚ ਉਹਦੇ?
ਮੇਰਾ ਇੱਕ ਦੋ ਬੰਦੇ ਸ਼ਰਾਰਤੀ ਅਨਸਰ ਆ, ਕਿਹੜਾ ਨਾ ਮੇਰੀ ਬਣਦੀ ਨਹੀਂ, ਉਹ ਮੂਹਰੇ ਜਗ੍ਹਾ ਚੱਕੀ ਫਿਰਦੇ ਆ।
ਕਹਿ ਰਹੇ ਆ, ਕਹਿੰਦੇ ਵੀ ਸਾਨੂੰ ਗੋਲੀ ਮਾਰਨੀ ਆ, ਧਮਕੀਆਂ ਦਿੱਤੀਆਂ ਸਾਨੂੰ, ਗਾਲੀ ਗਲੋਚ ਵੀ ਕੀਤਾ ਗਾ।
ਧਮਕੀਆਂ ਵਾਲਾ ਕੁਛ ਨਹੀਂ ਹੋਇਆ। ਕੱਲ ਇਹਨਾਂ ਨੇ ਮੇਰੀ ਵੀਡੀਓ ਪਾਈ ਆ 8:30 ਵਜੇ ਵੀ ਇਹ ਬੰਦੇ ਨੇ ਪੰਚਾਇਤ ਚ ਉੱਥੇ ਮਿੱਟੀ ਚੁਕਾਈ ਆ। ਮੈਂ ਕੌਣ ਹੁੰਦਾ ਮਿੱਟੀ ਚੁਕਾਉਣ ਵਾਲਾ? ਮੇਰੇ ਕੋਲੇ ਵਾਹਣ ਨਹੀਂ, ਹੋਰ ਨਹੀਂ। ਫਿਰ ਇਹਨਾਂ ਨੇ ਗਰੁੱਪ 'ਚ ਪਾਈ ਆ, ਗਰੁੱਪ 'ਚੋਂ ਦਰਖਾਸਤ ਦਿੱਤੀ ਆ, ਉਹਦੇ ਪਤਾ ਲੱਗ ਹੀ ਜਾਊ, ਸਾਡੇ ਕੋਲੇ ਰਿਕਾਰਡਿੰਗਾਂ ਹੈਗੀਆਂ ਗਰੁੱਪ ਦੀਆਂ ਸਾਰੀਆਂ ਵੀ ਧਮਕੀਆਂ ਉਹ ਦਿੰਦੇ ਆ, ਗਾਲਾਂ ਕੱਢਦੇ ਆ ਕਿ ਮੈਂ ਦਿੰਦਾ, ਉਹ ਸਾਰਾ ਕੁਝ ਮੂਹਰੇ ਆ ਜਾਊ।
ਇੱਕ ਜਿਵੇਂ ਅੱਜ ਹਾਂ ਉੱਥੇ ਕੋਈ ਹਾਤੇ ਦਾ ਵੀ ਕੋਈ ਜ਼ਿਕਰ ਕਰ ਰਹੇ ਸੀਗੇ, ਕਹਿੰਦੇ ਵੀ ਹਾਂਜੀ।
ਜਿਹੜਾ ਹਾਤੇ ਦਾ ਨਜਾਇਜ਼ ਕਬਜ਼ੇ ਵਾਲੀ ਗੱਲ ਆ, ਇਹ ਸਾਡੇ ਕੋਲੇ ਪੁਰਾਣਾ 40-50 ਸਾਲ ਦਾ ਪਹਿਲਾਂ ਤੋਂ ਸਾਡੇ ਕੋਲੇ ਆ। ਉਹਦੇ ਪਿੰਡ ਕੋਈ ਸਾਰੇ ਕਬਜ਼ੇ ਛਡਾਉਂਦਾ ਤਾਂ ਅਸੀਂ ਛੱਡਣ ਨੂੰ ਤਿਆਰ ਆ। ਸਾਰਾ ਪਿੰਡ ਸਾਡਾ ਰੋਕੀ ਬੈਠਾ, ਢਾਬ ਰੋਕੀ ਵੀ ਆ, ਅੱਧੀ ਦੋ ਤਿੰਨ ਕਨਾਲਾਂ ਢਾਬ ਦੀਆਂ ਗਈਆਂ, ਬਾਕੀ ਹੋਰ ਪਿੰਡ ਦੇ ਰੋਕੇ ਵੀ ਆ ਕਬਜ਼ੇ। ਸਾਥੋਂ ਵਾਢਾ ਲਾ ਲੈਣ ਤਾਂ ਪੰਚਾਇਤ ਵਾਲੇ ਅਸੀਂ ਪਹਿਲਾਂ ਛੱਡ ਦਿੰਨੇ ਆ, ਫਿਰ ਪਿੰਡ ਕੰਨੀ ਨੂੰ ਹੋ ਜਾਣ।
ਕੁੱਲ ਮਿਲਾ ਕੇ ਸਾਰੀ ਗੱਲ ਦਾ ਕੀ ਨਿਚੋੜ ਕੱਢਦੇ ਹੋ ਤੁਸੀਂ ਇਹਦਾ ਰੌਲੇ ਦਾ?
ਕੁੱਲ ਮਿਲਾ ਕੇ ਪੰਜ ਚਾਰ ਬੰਦੇ ਖਰਾਬ ਕਰਨ ਤੇ ਹੋਏ ਵੇ ਆ, ਉਹ ਚੱਕ ਚਕਈਆ ਕਰਕੇ ਕਰੀ ਜਾਂਦੇ ਹੇਠ ਉੱਤਾ ਬਸ।
ਹਰਪ੍ਰੀਤ ਜੀ, ਇੱਕ ਸ਼ਾਇਦ ਤੁਹਾਡੇ ਕੋਲੇ ਵਾਹਣ ਠੇਕੇ ਤੇ ਸਰਕਾਰੀ ਜੀ ਉਹ?
ਹਾਂਜੀ, ਰਿਜ਼ਰਵ ਤੱਕ ਮੈਂ ਮੇਰੇ।
ਹਾਂਜੀ, ਉਹ ਜਿਹੜਾ ਕਹਿ ਰਹੇ ਕਹਿੰਦੇ ਵੀ ਉਹ ਐਸਸੀ ਟਾਕਾ ਵੀ ਉਹਦੇ ਉੱਤੇ ਨਾ ਮਿੱਟੀ ਵੱਡੀ ਪੱਧਰ ਤੇ ਵੀ ਟਰਾਲੀ 1500 ਰੁਪਏ ਦੀ ਟਰਾਲੀ ਵੇਚੀ ਗਈ ਆ ਸਰਕਾਰੀ ਵਾਹਣ ਦੇ ਉੱਤੇ, ਕੁਝ ਦਰਖਤ ਪੱਟੇ ਗਏ ਹੈਗੇ। ਉਹ ਪਿੰਡ ਦੇ ਵਿੱਚ ਇੱਕ ਜੱਸੂ ਦਾ ਨਾਂ ਆ ਰਿਹਾ, ਇੱਕ ਤੁਹਾਡਾ ਉਹਦੇ 'ਚ ਜ਼ਿਕਰ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ ਇਸ ਮਸਲੇ ਤੇ?
ਮੇਰੇ ਕੋਲ ਉਹ ਰਿਜ਼ਰਵ ਟੱਕ ਹੈ ਜੀ, ਐਸਸੀ ਹੈ। ਪਹਿਲੀ ਗੱਲ ਤਾਂ ਕੁਝ ਲੋਕ ਖੰਭ ਛੱਡਦੇ ਆ ਜਰਨਲ, ਮੈਨੂੰ ਉਦਾਂ ਵੀ ਅਪਸ਼ਬਦ ਬੋਲਦੇ ਰਹਿੰਦੇ ਆ ਵੀ ਉਹ ਜ਼ਮੀਨ ਆਪ ਲੈਣਾ ਚਾਹੁੰਦੇ ਸੀ। ਹੁਣ ਪਹਿਲਾਂ ਹੀ ਜਦੋਂ ਮੈਂ ਲਿਆ ਸੀਗਾ ਵਾਹਣ, ਉਹ ਜਿਹੜੀ ਪੜੀਨ ਸੀ ਜਾਂ ਵੀ ਹੋਰ ਵੀ ਉੱਥੇ ਕੰਮ ਕਰਨ ਵਾਲੇ ਪੰਚਾਇਤ ਦੇ ਧਿਆਨ 'ਚ ਕਰਵਾਏ ਸੀ। ਕੁਝ ਕੰਮ ਮੈਂ ਪਹਿਲਾਂ ਕਰਵਾਏ ਸੀ, ਉਹਦਾ ਵੀ ਮੈਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਹੁਣ ਜਿਹੜਾ ਹੈਗਾ ਜ਼ਿਆਦਾ ਮੀਂਹ ਆਉਣ ਕਰਕੇ ਉਹ ਤਾਹਾਂ ਵਾਲੇ ਵਾਹਣ 'ਚੋਂ ਥੱਲੇ ਵਾਲੇ ਵਾਹਣ 'ਚ ਘਾਰੇ ਪੈ ਗਏ। ਕੋਈ ਮਿੱਟੀ ਮੈਂ ਬੋਚੀ ਨਹੀਂ, ਕੁਝ ਨਹੀਂ ਕੀਤਾ। ਉਹ ਇੱਕ ਜਿਹੜਾ ਹੈਗਾ ਪਿੰਡ ਦੇ ਲੋਕਾਂ ਨੇ ਜਿਹੜਾ ਪਿੰਡ ਦੀ ਮਿੱਟੀ ਸੀ ਉਹ ਚੱਕ ਕੇ ਮੇਰੇ ਉਹ ਘਾਰੇ ਚੱਕ ਤੇ, ਕੋਈ ਬਹੁਤ ਵੱਡੀ ਜ਼ਿਆਦਾ ਨਹੀਂ ਹੋਈ। ਜਿਹੜੇ ਦਰਖਤ ਵਾਲੀ ਗੱਲ ਆ, ਉਹ ਘਾਰਿਆਂ ਦੇ ਨਾਲ ਹੀ ਉਹ ਦਰਖਤ ਡਿੱਗਿਆ, ਉਹ ਕੋਈ ਏਡੀ
ਜਿਵੇਂ ਉਹ ਚ ਦੇਖਣ ਚ ਲੱਗਦਾ ਵੀ ਜੇਸੀਬੀ ਨਾਲ ਮਿੱਟੀ ਦੀ ਪਟਾਈ ਹੋਈ ਵੀ ਹੈ ਜੀ।
ਜੇਸੀਬੀ ਨਾਲ ਪਟਾਈ ਕੁਛ ਨਹੀਂ ਹੋਈ ਜੀ, ਉਹ ਘਰ ਹੀ ਚੱਕੇ, ਉਹ ਤਾਹਾਂ ਵਾਲੇ ਬੰਨ ਚ ਚੱਕਿਆ, ਕੁਛ ਥੱਲੇ ਵਾਲੇ ਚੱਕਿਆ ਹੈਗੇ ਕਿੱਲਾ ਵਾਹੀ ਉਹ ਸਾਰੇ। ਉਹ ਝੋਨਾ ਮਰਿਆ ਵੀ ਦਿਖਦਾ ਜੀ ਉੱਥੇ, ਤਾਹਾਂ ਵਾਲੇ ਬੰਨ ਚ ਵੀ ਮਰਿਆ, ਥੱਲੇ ਵਾਲੇ ਬੰਨ ਚ ਵੀ ਮਰਿਆ।
ਕਹਿ ਰਹੇ ਕਹਿੰਦੇ ਵੀ 1500 ਦੀ ਟਰਾਲੀ ਆਪਦੇ ਚਹੇਤਿਆਂ ਦੇ ਘਰੇ ਇਹਨਾਂ ਨੇ ਮਿੱਟੀ ਦੀਆਂ ਪਾਈਆਂ ਜੀ, ਇੱਥੋਂ ਵੇਚੀਆਂ ਗਈਆਂ ਟਰਾਲੀਆਂ।
ਕੋਈ ਬੰਦਾ ਇੱਕ ਵੀ ਸਾਬਤ ਕਰਦੇ ਸੀ, ਸਹੁੰ ਖਾਣ ਨੂੰ ਤਿਆਰ ਆ ਜੀ, ਇੱਕ ਪੰਜ ਪੈਸੇ ਵੀ ਕਿੱਥੇ ਲਾਇਆ ਹੋਵੇ। ਹਾਂ ਠੀਕ ਹੈ, ਜੇ ਕੋਈ ਜੇਸੀਬੀ ਵਾਲੇ ਨੇ ਕੋਈ ਆਪਦਾ ਖਰਚਾ ਲੈ ਲਿਆ, ਉਹਦੇ ਚ ਕੰਮ ਸਾਡਾ ਕੀ ਹੈ ਜੀ? ਉਹ ਤਾਂ ਇਹ ਵੀ ਉਹਨਾਂ ਨੇ ਨਾ ਤਾਂ ਸਾਥੋਂ ਲਿਆ, ਉਹਨਾਂ ਤੋਂ ਲਿਆ, ਉਹ ਤਾਂ ਸੰਗਾਂ ਹੀ ਸਾਡਾ ਪੰਚਾਇਤ ਦਾ ਸਾਡਾ ਕੰਮ ਕਰਕੇ ਦਿੱਤਾ ਉਹਨਾਂ ਨੇ।
ਇੱਕ ਜਿਵੇਂ ਇਹ ਮਸਲਾ ਥਾਣੇ ਆਉਣ ਤੋਂ ਪਹਿਲਾਂ ਕੀ ਇਹਨੂੰ ਵਿਚਾਰਿਆ ਨਹੀਂ ਕਿ ਵੀ ਆਪਣਾ ਪਿੰਡ 'ਚ ਹੀ ਬਹਿ ਕੇ ਇਹਦਾ ਕੋਈ ਨਿਬੇੜਾ ਕਰ ਲੈਂਦੇ ਜਾਂ ਹੋ ਜਾਂਦਾ ਜਾਂ ਹੋ ਸਕਦਾ?
ਨਹੀਂ, ਇਹ ਮਸਲਾ ਤਾਂ ਕੋਈ ਥਾਣੇ ਵਾਲਾ ਹੈ ਨਹੀਂ ਜੀ, ਨਾ ਹੀ ਕੋਈ ਮੇਰੀ ਕੰਪਲੇਂਟ ਆ, ਨਾ ਹੀ ਕੋਈ ਮੇਰੇ ਖਿਲਾਫ।
ਨਹੀਂ, ਉਹ ਕਹਿ ਰਹੇ ਸੀ ਕਹਿੰਦੇ ਕਿਸੇ ਵੱਲੋਂ ਵੀ ਉਹਨਾਂ ਬੰਦੇ ਜੇ ਇੱਕ ਤੇ ਕੰਪਲੇਂਟ ਦਿੱਤੀ ਵੀ ਆ।
ਨਹੀਂ ਕੋਈ ਨਹੀਂ, ਜੇ ਕੋਈ ਦਿੱਤੀ ਜਾਂ ਮੇਰੇ ਖਿਲਾਫ ਦਿੱਤੀ ਹੋਊ ਤਾਂ ਮੇਰੀ ਤਾਂ ਖਿਲਾਫ ਹਾਲ ਤਾਂ ਹੈ ਨਹੀਂ, ਤੇ ਮੈਂ ਆਪਦੇ ਖੇਤ ਜਾ ਕੇ ਦੇਖੂੰ, ਜੇ ਕੋਈ ਮੇਰਾ ਨੁਕਸਾਨ ਹੋਇਆ ਇੱਥੇ ਹੋਇਆ ਹੋਵੇ ਤਾਂ ਮੈਂ ਦਊਂਗਾ।